ਬੌਲੀਵੁੱਡ ਦੇ ਸੁਪਰਸਟਾਰ ਮਨੋਜ ਕੁਮਾਰ ਨਹੀਂ ਰਹੇ। ਮਨੋਜ ਕੁਮਾਰ ਉਰਫ ਭਰਤ ਸਿੰਘ ਇਸ ਦੁਨੀਆ ਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ। ਜੀ ਹਾਂ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਮਨੋਜ ਕੁਮਾਰ ਦਾ ਨਾਮ ਜ਼ਿਹਨ ਵਿੱਚ ਆਉਂਦੇ ਸਾਰ ਹੀ ਸਾਡੇ ਅੱਖਾਂ ਦੇ ਅੱਗੇ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ, ਜਿਨ੍ਹਾਂ ਫਿਲਮਾਂ ਦੇ ਵਿੱਚ ਭਾਰਤ ਨੂੰ ਲੈ ਕੇ ਇੱਕ ਬੜੀ ਅਹਿਮ ਕਹਾਣੀ ਹੁੰਦੀ ਹੈ ਔਰ ਉਹ ਕਹਾਣੀ ਜੋ ਕਿਤੇ ਨਾ ਕਿਤੇ ਸਾਡੇ ਪਿਛੋਕੜ ਦੇ ਨਾਲ ਜੁੜੀ ਹੁੰਦੀ ਹੈ ਜਾਂ ਸਾਡੇ ਕਿਸੇ ਇਤਿਹਾਸ ਦੇ ਨਾਲ ਜੁੜੀ ਹੁੰਦੀ ਹੈ। ਮਨੋਜ ਕੁਮਾਰ, ਜਿਨ੍ਹਾਂ ਦਾ ਨਾਮ ਅਸੀਂ ਲੋਕ ਬੜੇ ਕਹਿ ਸਕਦੇ ਹਾਂ ਕਿ ਪਿਆਰ ਤੇ ਬੜੇ ਅਦਬ ਨਾਲ ਉਹਨਾਂ ਦਾ ਨਾਮ ਲੈਂਦੇ ਹਾਂ, ਭਰਤ ਕੁਮਾਰ, ਕਿਉਂਕਿ ਮਨੋਜ ਕੁਮਾਰ ਦੀਆਂ ਜਿੰਨੀਆਂ ਵੀ ਫਿਲਮਾਂ ਨੇ, ਉਹਨਾਂ ਫਿਲਮਾਂ ਦੇ ਵਿੱਚ ਭਾਰਤ ਨਾਮ ਦਾ ਵਿਸ਼ਾ ਜ਼ਰੂਰ ਹੁੰਦਾ ਹੈ। ਔਰ ਕ੍ਰਾਂਤੀ ਦੇਖ ਲਓ, ਹੋਰ ਬਹੁਤ ਸਾਰੀਆਂ ਫਿਲਮਾਂ ਨੇ ਜਿਨ੍ਹਾਂ ਫਿਲਮਾਂ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਭਾਰਤ ਦੀ ਜਾਂ ਤਾਂ ਇਤਿਹਾਸ ਨੂੰ ਲੈ ਕੇ ਤਸਵੀਰ ਨੂੰ ਪੇਸ਼ ਕੀਤਾ ਹੈ ਜਾਂ ਚਲੰਤ ਮਾਮਲਿਆਂ ਨੂੰ ਲੈ ਕੇ ਉਹਨਾਂ ਨੇ ਤਸਵੀਰ ਜਿਹੜੀ ਹੈ ਭਾਰਤ ਦੀ ਪੇਸ਼ ਕੀਤੀ ਹੈ। ਔਰ ਇਸੇ ਕਰਕੇ ਮਨੋਜ ਕੁਮਾਰ ਜੀ ਦੇ ਫੈਨ ਉਹਨਾਂ ਨੂੰ ਜ਼ਿਆਦਾ ਭਰਤ ਕੁਮਾਰ ਦੇ ਨਾਮ ਨਾਲ ਜਾਣਦੇ ਸਨ। ਉਹਨਾਂ ਦੀ ਉਮਰ 87 ਸਾਲ ਦੀ ਸੀ ਔਰ ਅੱਜ 4:03 ਤੇ ਉਹਨਾਂ ਨੇ ਜਿਹੜੀ ਹੈ ਆਖਰੀ ਸਾਹ ਲਈ ਹੈ। ਔਰ ਮੈਂ ਇੱਥੇ ਦੱਸ ਦਿਆਂ ਦੋਸਤੋ ਕਿ ਮਨੋਜ ਕੁਮਾਰ ਦੀ ਜੋ ਫਿਲਮ ਇੰਡਸਟਰੀ ਨੂੰ ਦੇਣ ਹੈ, ਉਹ ਬਾ ਕਮਾਲ ਹੈ। ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਜਦੋਂ ਮਨੋਜ ਕੁਮਾਰ ਦੀਆਂ ਫਿਲਮਾਂ ਆਇਆ ਕਰਦੀਆਂ ਸੀ, ਔਰ ਖਾਸ ਕਰਕੇ ਕ੍ਰਾਂਤੀ ਫਿਲਮ ਨੂੰ ਆਪਾਂ ਕਿਸ ਤਰ੍ਹਾਂ ਭੁੱਲ ਸਕਦੇ ਹਾਂ? ਮਤਲਬ ਇੰਨੀ ਬਾ ਕਮਾਲ ਫਿਲਮ, ਪ੍ਰੋਡਿਊਸਰ ਵੀ ਰਹੇ ਨੇ, ਰਾਈਟਰ ਵੀ ਰਹੇ ਨੇ, ਡਾਇਰੈਕਟਰ ਵੀ ਰਹੇ ਨੇ ਔਰ ਕ੍ਰੀਏਟਿਵ ਕੰਮ ਜਿੰਨਾ ਵੀ ਮਨੋਜ ਕੁਮਾਰ ਜੀ ਦੀਆਂ ਫਿਲਮਾਂ ਵਿੱਚ ਹੁੰਦਾ ਹੈ, ਉਹ ਸਾਰਾ ਹੀ ਬੇਸਡ ਜਿਹੜਾ ਹੈ ਉਹ ਮਨੋਜ ਕੁਮਾਰ ਜੀ ਦੇ ਉੱਪਰ ਹੀ ਹੁੰਦਾ ਹੈ। ਔਰ 87 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਗਏ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਦੋਸਤੋ, ਉਹਨਾਂ ਨੂੰ ਹਰ ਅਵਾਰਡ ਜਿਹੜਾ ਹੈ, ਹਰ ਇਨਾਮ ਜਿਹੜਾ ਹੈ, ਉਹ ਮਿਲਿਆ ਹੈ। ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ। 2015 ਦੇ ਵਿੱਚ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਹੋਰ ਵੀ ਬਹੁਤ ਸਾਰੇ ਸਨਮਾਨ ਨੇ ਜੋ ਹਮੇਸ਼ਾ ਹਮੇਸ਼ਾ ਉਹਨਾਂ ਦੀ ਮਤਲਬ ਕੰਮ ਦੀ ਤਾਰੀਫ ਕਰਦੇ ਨੇ, ਕੰਮ ਦੀ ਕਦਰ ਕਰਦੇ ਨੇ। ਦੋਸਤੋ, ਮੈਂ ਇੱਥੇ ਦੱਸ ਦਿਆਂ ਕਿ ਹਾਲਾਂਕਿ ਮਨੋਜ ਕੁਮਾਰ ਨੇ ਆਪਣੇ ਪੁੱਤਰ ਨੂੰ ਵੀ ਲਾਂਚ ਕੀਤਾ ਸੀ ਕ੍ਰਾਂਤੀ ਫਿਲਮ ਦਾ। ਉਹਨਾਂ ਨੇ ਕਿਹਾ ਸੀ ਕਿ ਇਸ ਨੂੰ ਕ੍ਰਾਂਤੀ ਦਾ ਪਾਰਟ 2 ਜਿਹੜਾ ਹੈ, ਪਤਾ ਨਹੀਂ ਲੋਕਾਂ ਦੀ ਡਿਮਾਂਡ ਸੀ ਕਿ ਕ੍ਰਾਂਤੀ ਪਾਰਟ 2 ਵੀ ਆਉਣਾ ਚਾਹੀਦਾ ਹੈ। ਇੰਨਾ ਬਾ ਕਮਾਲ ਮਤਲਬ ਕੰਮ ਕੀਤਾ ਸੀ ਮਨੋਜ ਕੁਮਾਰ ਜੀ ਨੇ, ਦਲੀਪ ਸਾਹਿਬ ਨੇ ਔਰ ਸ਼ਸ਼ੀ ਕਪੂਰ ਜੀ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਬਾਕੀ ਜਿੰਨੇ ਵੀ ਕਲਾਕਾਰ ਸੀ, ਹਰ ਇੱਕ ਨੇ ਕ੍ਰਾਂਤੀ ਫਿਲਮ ਦੇ ਵਿੱਚ ਬਾ ਕਮਾਲ ਕੀਤਾ ਹੈ। ਔਰ ਇੱਥੋਂ ਤੱਕ ਕਿ ਜਿਹੜੇ ਕਰਾਊਡ ਦੇ ਸੀਨ ਫਿਲਮਾਏ ਗਏ ਸੀ, ਉਹਨਾਂ ਕਰਾਊਡ ਦੇ ਸੀਨ ਦੇ ਵਿੱਚ ਜਿਹੜੇ ਐਕਟਰ ਲੋਕ ਸੀਗੇ, ਉਹਨਾਂ ਨੂੰ ਵੀ ਸੈਲੂਟ ਹੈ, ਉਹਨਾਂ ਨੇ ਵੀ ਬਾ ਕਮਾਲ ਕੀਤਾ ਕੰਮ। ਕਿਉਂਕਿ ਦੇਖੋ, ਪਰਦੇ ਦੇ ਪਿੱਛੇ ਜਿਹੜੇ ਲੋਕ ਨੇ, ਉਹਨਾਂ ਦੀ ਕ੍ਰੀਏਟਿਵਨੈਸ ਇਹ ਹੁੰਦੀ ਹੈ ਕਿ ਜੋ ਡਾਇਰੈਕਟਰ ਨੇ ਐਕਟਰ ਨੂੰ ਕਹਿਣਾ ਹੈ, ਉਹੀ ਹੀ ਐਕਟਰ ਨੇ ਕਰਨਾ ਹੁੰਦਾ ਹੈ। ਸੋ ਜਿੰਨਾ ਵੀ, ਹਾਲਾਂਕਿ ਜਦੋਂ ਕਹਿੰਦੇ ਕਿ ਕ੍ਰਾਂਤੀ ਫਿਲਮ ਬਣੀ ਸੀ ਔਰ ਇਹ ਦਿਨੋਂ ਦਿਨ ਮਤਲਬ ਇੰਨੀ ਜ਼ਿਆਦਾ ਕਾਸਟਲੀ ਹੁੰਦੀ ਜਾ ਰਹੀ ਸੀ, ਲੇਕਿਨ ਮਨੋਜ ਕੁਮਾਰ ਜੀ ਦੇ ਚਿਹਰੇ ਤੇ ਸ਼ਿਕਸਤ ਨਾਮ ਦੀ ਕਦੇ ਵੀ ਚੀਜ਼ ਦੇਖਣ ਨੂੰ ਨਹੀਂ ਮਿਲੀ। ਸੋ ਦੋਸਤੋ, ਬੜਾ ਦਿਲ ਦੁਖੀ ਹੋਇਆ ਅੱਜ ਜਦੋਂ ਸਵੇਰੇ ਇਹ ਖਬਰ ਬ੍ਰੇਕਿੰਗ ਦੇ ਰੂਪ ਵਿੱਚ ਚੱਲ ਰਹੀ ਸੀ ਕਿ ਮਨੋਜ ਕੁਮਾਰ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਨੇ ਅੱਜ ਸਵੇਰੇ 4:03 ਤੇ ਉਹਨਾਂ ਨੇ ਆਖਰੀ ਸਾਹ ਜਿਹੜੀ ਹੈ ਉਹ ਲਿਆ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਕਿ 87 ਸਾਲ ਦੀ ਉਮਰ, ਹਜੇ ਤਾਂ ਬਹੁਤ ਕੁਝ। ਜਿਵੇਂ ਮੈਨੂੰ ਯਾਦ ਹੈ ਦੇਵਾਨੰਦ ਸਾਹਿਬ, ਉਹਨਾਂ ਦਾ ਇੱਕ ਜਿਹਨਾਂ ਦਿਨਾਂ ਵਿੱਚ ਉਹਨਾਂ ਦੀ ਡੈਥ ਹੋ ਗਈ ਤੇ ਇੱਕ ਸਕ੍ਰਿਪਟ ਦੇ ਉੱਪਰ ਬਕਾਇਦਾ ਤੌਰ ਤੇ ਕੰਮ ਕਰ ਰਹੇ ਸੀ ਔਰ ਕਿਸੇ ਰਿਪੋਰਟਰ ਨੇ ਜਦੋਂ ਪੱਤਰਕਾਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਸਕ੍ਰਿਪਟ ਦੇ ਉੱਪਰ ਕੰਮ ਕਰ ਰਿਹਾ, ਇਨਸ਼ਾਅੱਲਾ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਨੂੰ ਲੋਕੇਸ਼ਨ ਤੇ ਲੈ ਕੇ ਆਵਾਂਗੇ। ਲੇਕਿਨ ਪ੍ਰਮਾਤਮਾ ਨੂੰ, ਖੁਦਾ ਨੂੰ, ਗੌਡ ਨੂੰ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਲੇਕਿਨ ਅੱਜ ਦੀ ਵੱਡੀ ਖਬਰ ਇਹੀ ਹੈ ਕਿ 87 ਸਾਲਾ ਫਿਲਮ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਮਨੋਜ ਕੁਮਾਰ ਜੀ ਬਹੁਤ ਲੋਕਾਂ ਦੀ ਪ੍ਰੇਰਣਾ ਦਾ ਸਰੋਤ ਨੇ ਔਰ ਅੱਜ ਫਿਲਮ ਇੰਡਸਟਰੀ ਪੂਰੀ ਤਰ੍ਹਾਂ ਮਾਤਮ ਵਿੱਚ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਮਤਲਬ ਜਿੰਨਿਆਂ ਲੋਕਾਂ ਨੇ, ਜਿੰਨਿਆਂ ਕਲਾਕਾਰਾਂ ਨੇ ਵੀ ਮਨੋਜ ਕੁਮਾਰ ਜੀ ਦੇ ਨਾਲ ਕੰਮ ਕੀਤਾ ਹੈ, ਸੱਚਮੁੱਚ ਉਹ ਅੱਜ ਉਹਨਾਂ ਨੂੰ ਯਾਦ ਕਰ ਰਹੇ ਨੇ, ਉਹਨਾਂ ਦੇ ਨਾਲ ਬਿਤਾਏ ਹੋਏ ਜ਼ਿੰਦਗੀ ਦੇ ਪਲ ਜਿਹੜੇ ਹੈ ਔਨ ਲੋਕੇਸ਼ਨ, ਕੈਮਰੇ ਦੇ ਅੱਗੇ, ਕੈਮਰੇ ਦੇ ਪਿੱਛੇ, ਉਹਨਾਂ ਦੇ ਘਰ ਦੇ ਵਿੱਚ ਜਾ ਕੇ। ਲੇਕਿਨ ਜਿਹੜਾ ਹੈ ਆਖਰਕਾਰ ਉਹ ਇਸ ਦੁਨੀਆ ਤੇ ਨਹੀਂ ਰਹੇ। ਔਰ ਮੈਂ ਇੱਥੇ ਦੱਸ ਦਿਆਂ ਕਿ 21 ਫਰਵਰੀ 2025 ਨੂੰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ ਔਰ ਲੰਬੀ ਬਿਮਾਰੀ ਜਿਹੜੀ ਸੀ ਉਹ ਤਕਰੀਬਨ ਖਾਸੀ ਵਧੀ ਹੋਈ ਸੀ ਔਰ 21 ਫਰਵਰੀ 2025 ਨੂੰ ਐਡਮਿਟ ਕਰਵਾਉਣ ਤੋਂ ਬਾਅਦ ਅੱਜ ਇਹ ਖਬਰ ਆ ਰਹੀ ਹੈ ਕਿ ਮਨੋਜ ਕੁਮਾਰ ਜੀ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੂੰ ਅਲੱਗ-ਅਲੱਗ ਅਵਾਰਡ, ਸਨਮਾਨ ਜਿਹੜੇ ਨੇ ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਕੰਮ ਦੀ ਤਾਰੀਫ ਦੇ ਵਿੱਚ ਉਹਨਾਂ ਨੂੰ ਦਿੱਤੇ ਗਏ ਨੇ। ਪਦਮ ਸ਼੍ਰੀ ਦਿੱਤਾ ਗਿਆ ਹੈ 2015 ਦੇ ਵਿੱਚ, ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਦੋਸਤੋ, POSU-NAMA ਚੈਨਲ ਵੱਲੋਂ ਵੀ ਇਸ ਵਿਛੜੀ ਹੋਈ ਆਤਮਾ ਨੂੰ ਸ਼ਰਧਾਂਜਲੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਦੋਸਤੋ ਕਿ ਇਹ ਕਲਾਕਾਰ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ ਔਰ ਮਤਲਬ ਇਹਨਾਂ ਦੀਆਂ ਫਿਲਮਾਂ, ਇਹਨਾਂ ਦੀਆਂ ਗੱਲਾਂ ਬਾਤਾਂ, ਹਮੇਸ਼ਾ ਉਹਨਾਂ ਦੇ ਨਾਲ ਅਸੀਂ ਜੁੜੇ ਰਹਾਂਗੇ। ਤੁਸੀਂ ਦੇਖੋ ਕਿੰਨੇ ਕਲਾਕਾਰ ਨੇ ਬਾਕਮਾਲ, ਦਲੀਪ ਸਾਹਿਬ ਚਲ ਗਏ, ਰਾਜ ਕਪੂਰ ਜੀ ਚਲ ਗਏ, ਰਾਜ ਕੁਮਾਰ ਸਾਹਿਬ ਚਲ ਗਏ, ਰਾਜਿੰਦਰ ਜੀ ਚਲ ਗਏ, ਸੁਨੀਲ ਦੱਤ ਜੀ ਚਲੇ ਗਏ, ਸ਼ਸ਼ੀ ਕਪੂਰ ਜੀ ਚਲ ਗਏ, ਸ਼ਮੀ ਕਪੂਰ ਜੀ ਚਲ ਗਏ, ਮਤਲਬ ਕਿਸ ਕਿਸ ਦਾ ਨਾਮ ਲਵਾਂ। ਔਰ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਇਹ ਜਿੱਥੇ ਵੀ ਗਏ ਨੇ, ਸੋਚ ਹੈ ਕਿ ਮਤਲਬ ਕਿਤੇ ਨਾ ਕਿਤੇ ਬੈਠ ਕੇ ਸਾਰੇ ਗੱਲਾਂ ਕਰਦੇ ਹੋਣਗੇ, ਯਾਰ ਕਿੰਨਾ ਕੰਮ ਕੀਤਾ ਆਪਾਂ। ਖੈਰ, ਇਹ ਮੇਰਾ ਇੱਕ ਅਲੱਗ ਤਰ੍ਹਾਂ ਦਾ ਵਿਚਾਰ ਹੈ। ਸੋ ਬਹੁਤ ਮਤਲਬ ਇਸ ਗੱਲ ਦੇ ਨਾਲ ਅਸੀਂ ਪੂਰੇ ਪਰਿਵਾਰ ਦੇ ਵਿੱਚ ਦੁੱਖ ਦੀ ਘੜੀ ਦੇ ਨਾਲ ਅਸੀਂ ਵੀ ਮਤਲਬ ਮੌਜੂਦ ਹੈ, ਕਿਉਂਕਿ ਮਨੋਜ ਕੁਮਾਰ ਜੀ ਦਾ ਜਾਣਾ ਇੱਕ ਬਹੁਤ ਵੱਡਾ ਫਿਲਮ ਇੰਡਸਟਰੀ ਨੂੰ ਘਾਟਾ ਹੈ ਔਰ ਭਵਿੱਖ ਦੇ ਵਿੱਚ ਬੜੀਆਂ ਯੋਜਨਾਵਾਂ ਸੀ, ਲੇਕਿਨ ਉਹ ਪ੍ਰੈਕਟੀਕਲੀ ਰੂਪ ਵਿੱਚ ਨਹੀਂ ਆ ਸਕੀਆਂ। ਸੋ POSU-NAMA ਚੈਨਲ ਵੱਲੋਂ ਉਹਨਾਂ ਨੂੰ ਬਹੁਤ ਨਿੱਘੀ ਸ਼ਰਧਾਂਜਲੀ ਔਰ ਪਿੱਛੇ ਪਰਿਵਾਰ ਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਕਿ ਭਾਣਾ ਮੰਨਣ ਦਾ ਬਲ ਬਖਸ਼ਣਾ, ਕਿਰਪਾ ਕਰਨੀ, ਦਇਆ ਕਰਨੀ, ਬਖਸ਼ਿਸ਼ ਕਰਨੀ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।